ਮੁਕੇਰੀਆਂ ਸ਼ਹਿਰ ਵਿੱਚ ਦੁਕਾਨਦਾਰਾਂ ਤੇ ਰੇਹੜੀਆਂ ਫੜ੍ਹੀਆਂ ਵਾਲਿਆਂ ਵਲੋਂ ਬਾਜ਼ਾਰ ਤੇ ਕੀ ਹਾਈਵੇ ਨੈਸ਼ਨਲ ਸੜਕ ਤੇ ਕਬਜ਼ਾ ਕਰਕੇ ਆਵਾਜਾਈ ਤੋਂ ਪਰੇਸ਼ਾਨ ਲੋਕਾਂ ਦੀ ਬਹੁਤ ਸਮੇਂ ਤੋਂ ਮੰਗ ਸੀ ਕਿ ਮੁਕੇਰੀਆਂ ਸ਼ਹਿਰ ਵਿੱਚ ਲੰਘਣਾ ਵੀ ਮੁਸ਼ਕਲ ਹੋ ਗਿਆ ਹੈ ਕਿ ਇੱਕ ਤਾਂ ਦੁਕਾਨ ਤੋਂ 3-4 ਫੁੱਟ ਬਾਹਰ ਕਬਜ਼ਾ ਕਰਕੇ ਰਾਹਗੀਰਾਂ ਨੂੰ ਬਾਜ਼ਾਰ ਵਿੱਚੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ ਤੇ ਉੱਥੇ ਹੀ ਬਿਨਾਂ ਪਾਰਕਿੰਗ ਤੋਂ ਹਾਈਵੇ ਸੜਕ ਤੇ ਗੱਡੀਆਂ ਖੜ੍ਹੀਆਂ ਕਰਕੇ ਟ੍ਰੈਫਿਕ ਤੇ ਟ੍ਰੈਫਿਕ ਦੇ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ ਤੇ ਮੁਕੇਰੀਆਂ ਟ੍ਰੈਫਿਕ ਪੁਲਿਸ ਸੁਸਤ ਦਿਖਾਈ ਦੇ ਰਹੀ ਹੈ। ਲੋਕਾਂ ਦੀ ਮੰਗ ਹੈ ਕਿ ਨਗਰ ਕੌਂਸਲ ਤੇ ਪੁਲਿਸ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਮੁਕੇਰੀਆਂ ਸ਼ਹਿਰ ਦੇ ਬਾਜ਼ਾਰ ਦੀ ਚੈਕਿੰਗ ਕਰਦੀ ਰਹੇ, ਜਿਸ ਨਾਲ ਟ੍ਰੈਫਿਕ ਦੀ ਆਵਾਜਾਈ ਤੇ ਨਜਾਇਜ਼ ਕੀਤੇ ਗਏ ਦੁਕਾਨਦਾਰਾਂ ਵਲੋਂ ਕਬਜ਼ਿਆਂ ਤੇ ਠੱਲ੍ਹ ਪਾਈ ਜਾਵੇ। ਅੱਗੇ ਦੇਖੋ ਪੂਰੀ ਰਿਪੋਰਟ ਸਾਡੇ ਪੱਤਰਕਾਰ ਮਨਜੀਤ ਸਿੰਘ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੇਰੀਆਂ ਸ਼ਹਿਰ ਦੇ ਵਿੱਚ ਕਾਫੀ ਜਾਮ ਲੱਗਾ ਰਹਿੰਦਾ ਸੀਗਾ, ਜਿਹੜਾ ਸੀਨੀਅਰ ਅਫਸਰ ਵੱਲੋਂ ਪਹਿਲਾਂ ਵੀ ਸਾਨੂੰ ਕਈ ਵਾਰ ਹਦਾਇਤਾਂ ਆਈਆਂ ਸੀਗੀਆਂ, ਜਿਸ ਸੰਬੰਧੀ ਅੱਜ ਨਗਰ ਕੌਂਸਲ ਦੇ ਸੁਪਰਡੈਂਟ ਸਾਹਿਬ ਨੂੰ ਨਾਲ ਲੈ ਕੇ, ਉਹਨਾਂ ਦੀ ਨਾਲ ਫੋਰਸ ਲੈ ਕੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਰੇਹੜੀਆਂ ਫੜੀਆਂ ਸੜਕਾਂ ਦੇ ਵਿੱਚ ਲੱਗੀਆਂ ਸੀਗੀਆਂ, ਉਹ ਖਾਲੀ ਕਰਾਈਆਂ ਗਈਆਂ ਜੀ। ਉਹ ਸਾਰੀਆਂ ਉਹਨਾਂ ਦੇ ਕਰਕੇ, ਜਿਹਦੇ ਨਾਲ ਬਾਜ਼ਾਰ ਦੇ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਵੀ ਸਾਡਾ ਮੋਟਰਸਾਈਕਲ ਵੀ ਬਾਜ਼ਾਰ ਦੇ ਵਿੱਚ ਦੀ ਨਹੀਂ ਲੰਘਦਾ ਸੀ। ਜਿਨ੍ਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਰਾ ਹੀ ਮੁਕੇਰੀਆਂ ਸ਼ਹਿਰ ਦੇ ਵਿੱਚ ਪੱਧਰ ਕਰਾਇਆ ਗਿਆ ਤਾਂ ਰੇਹੜੀਆਂ ਜਿਹੜੀਆਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਸੀ, ਉਹਨਾਂ ਦੇ ਉੱਤੇ ਪ੍ਰੋਪਰ ਨਗਰ ਕੌਂਸਲ ਡਿਪਾਰਟਮੈਂਟ ਦੇ ਨਾਲ ਲੈ ਕੇ ਤੇ ਉਹ ਖਾਲੀ ਕਰਾਈਆਂ ਗਈਆਂ ਜੀ।
ਰੋਡ ਦੇ ਬਾਜ਼ਾਰ ਦੇ ਵਿਚਕਾਰ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ, ਰੇਹੜੀਆਂ ਅੱਗੇ ਵਧਾ ਕੇ ਜੋ ਰੱਖੀਆਂ ਗਈਆਂ ਸੀ, ਅੱਜ ਅਸੀਂ ਪੁਲਿਸ ਵਿਭਾਗ ਦੀ ਟੀਮ ਨਾਲ ਲੈ ਕੇ ਇਹਨਾਂ ਨੂੰ ਪਿੱਛੇ ਹਟਾਇਆ ਗਿਆ, ਕਿਉਂਕਿ ਲੋਕਾਂ ਨੂੰ ਲੰਘਣ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀਗੀ। ਤੇ ਅੱਜ ਅਸੀਂ ਦਫ਼ਤਰ ਨਗਰ ਕੌਂਸਲ ਦੇ ਸਟਾਫ ਨੇ ਔਰ ਪੁਲਿਸ ਵਿਭਾਗ ਨੇ ਇਹਨਾਂ ਨੂੰ ਚੁਕਾਉਣ ਦਾ ਉਪਰਾਲਾ ਕੀਤਾ।
ਦੇਖਿਆ ਜਾ ਰਿਹਾ ਕਿ ਕੋਈ ਦੁਕਾਨਦਾਰਾਂ ਜਿਹੜਾ ਬਾਹਰ ਸਮਾਨ ਲਾਇਆ ਹੋਇਆ, ਸਮਾਨ ਚੱਕਿਆ ਵੀ ਜਾ ਰਿਹਾ।
ਬਿਲਕੁਲ, ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਉਹ ਸਮਾਨ ਜਦੋਂ ਨਹੀਂ ਚੱਕਦੇ, ਜਦੋਂ ਸਾਨੂੰ ਲੱਗਦਾ ਵੀ ਇਹ ਲੋਕਾਂ ਦੀ ਆਉਣ ਜਾਣ 'ਚ ਵਿਘਨ ਪਾਉਂਦਾ ਸਮਾਨ, ਤਾਂ ਸਾਨੂੰ ਸਮਾਨ ਚੱਕਣਾ ਪੈਂਦਾ।
ਕੋਈ ਚਲਾਨ ਵਗੈਰਾ ਵੀ ਕੱਟੇ ਗਏ?
ਨਹੀਂ, ਅੱਜ ਚਲਾਨ ਨਹੀਂ ਕੀਤੇ, ਪਰ ਚਲਾਨ ਅਸੀਂ ਕਰਾਂਗੇ ਜੇ ਦੁਬਾਰਾ ਫੇਰ ਰੱਖਣਗੇ ਤਾਂ।